ਸੰਜੋਗ ਉੱਪਰੋਂ ਪੱਕੇ ਜੁੜ ਜਾਂਦੇ ਨੇ, ਜਦੋਂ ਇਸ਼ਕ 'ਚ ਪੱਕਾ ਕਰਾਰ ਹੋਵੇ। ਰੱਬ ਵਾਂਗ ਪੂਜਣ ਤੇ ਲੋਕੀ ਸੋਹਾਂ ਚੱਕਣ, ਪਿਆਰ 'ਚ ਐਸੀ ਛਾਪ ਹੋਵੇ। ਸਤਿਕਾਰ ਕਰਨ ਇੱਕ ਦੂਜੇ ਦਾ, ਸਤਿਕਾਰ ਕਰਨ ਇੱਕ ਦੂਜੇ 'ਚ, ਦਿਲਾਂ 'ਚ ਵਫਾਦਾਰੀ ਨਾ ਪਾਪ ਹੋਵੇ। ਉਹ ਰਿਸ਼ਤੇ ਕਦੇ ਨਹੀਂ ਟੁੱਟਦੇ ਵਿਰਕਾ, ਜਿਨ੍ਹਾਂ ਦਾ ਵਿਚੋਲਾ ਰੱਬ ਆਪ ਹੋਵੇ, ਜਿਨ੍ਹਾਂ ਦਾ ਵਿਚੋਲਾ ਰੱਬ ਆਪ ਹੋਵੇ।
ਸ਼ਗਨ ਤੋਂ ਬਾਅਦ ਲਾੜੇ ਨੇ ਫੜ ਲਿਆ ਮਾਈਕ, ਸੱਜ ਵਿਆਹੀ ਦੀ ਕਰੀ ਰੀਝ ਪੂਰੀ। ਵਿਆਹ ਤੋਂ ਪਹਿਲਾਂ ਸ਼ਗਨ ਤੇ ਬੈਠੇ ਬੈਠੇ ਲਾੜੇ ਨੇ ਲਿਖਿਆ ਗੀਤ, ਜਿੱਥੇ ਕਿ ਦੋਸਤੋ ਰਿਸ਼ਤੇਦਾਰਾਂ ਸਾਹਮਣੇ ਲਾਹੀ ਸੰਗ, ਹੋ ਗਈ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼ ਸਾਫ਼ ਦੇਖ ਸਕਦੇ ਹੋ ਮੁੰਡੇ ਨੂੰ ਕਿੰਨਾ ਚਾਅ ਹੋਵੇਗਾ ਆਪਣੇ ਵਿਆਹ ਦਾ। ਉੱਥੇ ਦੋਸਤੋ ਇਸ ਵੀਡੀਓ ਸੋਸ਼ਲ ਮੀਡੀਆ ਉੱਤੇ ਇੱਕ ਬੇਹੱਦ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਸੰਜੋਗ ਉੱਪਰੋਂ ਪੱਕੇ ਜੁੜ ਜਾਂਦੇ ਨੇ, ਜਦੋਂ ਇਸ਼ਕ 'ਚ ਪੱਕਾ ਕਰਾਰ ਹੋਵੇ। ਰੱਬ ਵਾਂਗ ਪੂਜਣ ਤੇ ਲੋਕੀ ਸੋਹਾਂ ਚੱਕਣ, ਪਿਆਰ 'ਚ ਐਸੀ ਛਾਪ ਹੋਵੇ। ਸਤਿਕਾਰ ਕਰਨ ਇੱਕ ਦੂਜੇ ਦਾ, ਸਤਿਕਾਰ ਕਰਨ ਇੱਕ ਦੂਜੇ 'ਚ, ਦਿਲਾਂ 'ਚ ਵਫਾਦਾਰੀ ਨਾ ਪਾਪ ਹੋਵੇ। ਉਹ ਰਿਸ਼ਤੇ ਕਦੇ ਨਹੀਂ ਟੁੱਟਦੇ ਵਿਰਕਾ, ਜਿਨ੍ਹਾਂ ਦਾ ਵਿਚੋਲਾ ਰੱਬ ਆਪ ਹੋਵੇ, ਜਿਨ੍ਹਾਂ ਦਾ ਵਿਚੋਲਾ ਰੱਬ ਆਪ ਹੋਵੇ।